ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਜਲੰਧਰ ਤੋਂ ਆ ਜੀ।
ਜਲੰਧਰ ਤੋਂ। ਕੀ ਸਮੱਸਿਆ ਸੀ ਤੁਹਾਡੀ? ਉੱਚੀ ਬੋਲੋ ਪਲੀਜ਼।
ਮੇਰੇ ਗੋਡੇ ਦਸ ਸਾਲ ਹੋ ਗਏ ਸੀ ਦਰਦ ਹੁੰਦੇ ਸੀ, ਮੈਂ ਪੈਰਾਂ ਭਾਰ ਨਹੀਂ ਸੀ ਕਦੀ ਬੈਠ ਕੇ ਦੇਖਿਆ, ਨਾ ਚੌਂਕੜੀ ਵੱਜਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਡਾਕਟਰਾਂ ਨੂੰ ਬਹੁਤ ਦਿਖਾਇਆ ਤੇ ਕਹਿੰਦੇ ਸੀ ਆਪਰੇਸ਼ਨ ਹੀ ਹੋਊਗਾ।
ਬਿਲਕੁਲ ਜੀ। ਅੱਜ ਆਸ਼ੂ ਡੋਗਰ ਦੇ ਕਿੰਨਵਾਂ ਰਾਊਂਡ ਹੈ ਤੁਹਾਡਾ?
ਤੇ ਅੱਜ ਚੌਥਾ ਪੰਜਵਾਂ ਰਾਉਂਡ ਆ ਬਸ।
ਚੌਥਾ ਪੰਜਵਾਂ ਰਾਊਂਡ ਹੈ। ਤੇ ਕੋਈ ਗੋਡਿਆਂ 'ਚ ਇੰਜੈਕਸ਼ਨ ਲਾਇਆ ਹੋਇਆ ਆਪਾਂ?
ਹਾਂਜੀ। ਨਹੀਂ, ਕੋਈ ਨਹੀਂ ਲਾਇਆ, ਨਾ ਕੋਈ ਦਵਾਈ, ਕੋਈ ਨਹੀਂ ਦਵਾਈ ਦਿੱਤੀ।
ਬਹੁਤੀ ਆ ਤੇਜ਼ ਕੋਈ ਦਰਦ ਵਾਲੀ ਆ ਦਿੱਤੀ ਆ ਹੁਣ ਜੀ? ਠੀਕ ਹੈ ਜੀ। ਤਾਕਤ ਦੀ ਤਾਂ ਦਿੱਤੀ ਹੈ ਭੈਣੇ? ਹੂੰ ਜੀ, ਬਿਲਕੁਲ।
ਹਾਂਜੀ, ਤਾਕਤ ਦੀ ਦਿੱਤੀ।
ਤੇ ਚੱਲ ਕੇ ਦੇਖੋ ਪਲੀਜ਼ ਇੱਧਰ ਨੂੰ ਰਾਊਂਡ ਲੈ ਕੇ, ਜਿੱਦਾਂ ਝੋਲ ਜੀ ਵੱਜਦੀ ਸੀ ਚੱਲਦਿਆਂ ਦੀ, ਹੁਣ ਠੀਕ ਹੈ? ਗੋਡੇ 'ਚ ਭੰਨ ਪਾ ਕੇ ਚੱਲਦੇ ਹੋ ਨਾ? ਪਹਿਲਾਂ ਤਾਂ ਇਦਾਂ ਇਦਾਂ ਹੋ ਰਹੀ ਸੀ ਬਾਡੀ, ਹੈ ਨਾ?
ਨਹੀਂ ਨਹੀਂ, ਹੁਣ ਨਹੀਂ ਹੁੰਦੀ।
ਹੁਣ ਤਾਂ ਨਹੀਂ ਕੋਈ ਦਿੱਕਤ ਇਦਾਂ ਦੀ?
ਨਹੀਂ, ਹੁਣ ਨਹੀਂ ਹੁੰਦੀ।
ਲਓ ਰੱਬ ਦਾ ਨਾਮ ਜੀ, ਕਹੋ ਵਾਹਿਗੁਰੂ। ਬੇਡਰ ਹੋ ਕੇ ਬੈਠੋ, ਪੈਰਾਂ ਪਾ ਕਰਕੇ।
ਵਾਹਿਗੁਰੂ।
ਕਿੰਨੇ ਸਾਲਾਂ ਬਾਅਦ ਭੈਣੇ?
ਪੰਜ ਛੇ ਸਾਲ ਬਾਅਦ ਹੀ ਬੈਠੀ ਮੈਂ ਤੇ ਇੱਦਾਂ।
ਪੰਜ ਛੇ ਸਾਲ ਬਾਅਦ ਬੈਠੇ ਹੋ।
ਹਾਂਜੀ।
ਖੜੇ ਹੋ ਜੀ। Weight ਵੀ ਬਾਡੀ ਦਾ ਜ਼ਿਆਦਾ ਹੈ ਤੁਹਾਡਾ ਨਾ, weight ਲੂਜ਼ ਕਰੋ ਮੇਰੀ ਭੈਣ।
ਹਾਂਜੀ, ਠੀਕ ਹੈ ਜੀ।
ਤੇ ਪਹਿਲਾਂ ਕਾਫੀ ਜਗ੍ਹਾ ਦਿਖਾਇਆ ਜੀ?
ਬਹੁਤ ਜਗ੍ਹਾ ਹਸਪਤਾਲ ਜਲੰਧਰ।
ਨਾਮ ਨਹੀਂ ਲੈਣਾ ਪਰ ਆਪਾਂ ਕਿਸੇ ਦਾ।
ਨਹੀਂ, ਨਾਂ ਨਹੀਂ ਲੈਣਾ।
ਜੀ।
ਹਾਂਜੀ।
ਬੈਠੇ ਹੋ ਪਹਿਲਾਂ ਦਿਖਾ ਕੇ ਕਿਤੇ?
ਨਹੀਂ ਨਹੀਂ, ਬੈਠੀ ਤਾਂ ਮੈਂ ਕਿਤੇ ਵੀ ਨਹੀਂ।
ਠੀਕ ਹੈ ਜੀ। ਤੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦੀ ਆ ਕਿ ਤੁਸੀਂ ਆਸ਼ੂ ਡੋਗਰ ਕੋਲ ਬਰਨਾਲੇ ਆਓ ਤੇ ਆਪਣਾ ਬੱਚਾ ਹੈ, ਉਹਦੇ ਕੋਲ ਆਪਣੇ ਇਲਾਜ ਕਰਾਓ, ਗੋਡੇ ਠੀਕ ਕਰਾ ਕੇ ਜਾਓ।
ਜੀ, thank you. ਬਿਲਕੁਲ, Thank you ਜੀ। ਤੇ ਕੋਈ ਜਿੱਦਾਂ ਹੁਣ ਇੱਥੇ ਕਿ ਲੋਕ ਕਹਿ ਦਿੰਦੇ ਆ ਮੋਸਟਲੀ ਵੀ ਬਹੁਤ ਜ਼ਿਆਦਾ ਫੀਸ ਲੈਂਦੇ ਆ, ਤੁਹਾਨੂੰ ਕਿੰਨੀ ਫੀਸ ਇੱਕ ਵਾਰ ਦੀ ਲੈਣੇ ਇੱਕ ਗੋਡੇ ਦੀ?
ਨਹੀਂ ਨਹੀਂ, ਦੋ ਸੌ ਰੁਪਈਆ ਲੈਂਦੇ।
ਦੋ ਸੌ ਰੁਪਈਆ।
ਹਾਂਜੀ।
ਤੁਹਾਡੇ 'ਚ ਕਿਸੇ ਤੋਂ ਵੱਧ ਲਈ ਹੋਵੇ ਜੀ, ਹੱਥ ਖੜਾ ਕਰ ਸਕਦਾ? ਨਹੀਂ ਜੀ, thank you ਜੀ।
ਦੋ ਸੌ ਹੀ ਲੈਂਦੇ।
ਦੋ ਸੌ ਰੁਪਈਆ ਪਰ ਟਰੀਟ ਪਰ ਸਿਟਿੰਗ ਹੈ।
ਹਾਂਜੀ।
ਮੈਡੀਸਨ ਐਕਸਟਰਾ ਹੁੰਦੀ ਹੈ ਜਿਹੜੀ ਬਾਹਰੋਂ ਲਿਖਦੇ ਆਂਗੇ ਤਾਕਤ ਦੀ, ਬਟ ਸਾਡੀ ਫੀਸ ਹੈ ਜਿਹੜੀ ਇੱਥੇ ਹੈ ਇਦਾਂ ਹੀ ਆ।
ਹਾਂਜੀ ਹਾਂਜੀ।
ਕਈ ਲੋਕ ਕਹਿ ਦਿੰਦੇ ਆ ਵੀ ਸਾਤੋਂ ਜ਼ਿਆਦਾ ਲੈ ਲਏ, ਉਹ ਮੇਰੇ ਤੋਂ ਆ ਕੇ ਰਿਟਰਨ ਲੈ ਸਕਦਾ। ਔਨ ਕੈਮਰਾ ਕਹਿ ਰਿਹਾ ਮੈਂ, ਮੇਰੇ ਤੋਂ ਆ ਕੇ ਰਿਟਰਨ ਲੈ ਜਾਓ, ਕਿਉਂਕਿ ਉਹ ਲੋਕ ਮੋਸਟਲੀ ਆਏ ਹੀ ਨਹੀਂ ਹੁੰਦੇ ਇੱਥੇ ਜਿਹੜੇ ਕਮੈਂਟ ਬਾਕਸ 'ਚ ਬੈਠ ਜਾਂਦੇ ਨੇ ਕਈ ਵਾਰ।
ਹੂੰ।
ਇਸ ਲਈ ਮੇਰੀ ਇਹੀ ਗੁਜ਼ਾਰਿਸ਼ ਆ ਸਾਰਿਆਂ ਨੂੰ ਵੀ ਜਦੋਂ ਵੀ ਤੁਸੀਂ ਆਉਣਾਗਾ, ਪਹਿਲਾ ਕੰਮ ਤਾਂ ਤੁਸੀਂ ਆਪਣੀ ਅਪਾਇੰਟਮੈਂਟ ਫਿਕਸ ਕਰਕੇ ਆਉਣਾ। ਅਗਰ ਨਹੀਂ ਹੋ ਰਹੀ ਅਪਾਇੰਟਮੈਂਟ ਤੁਹਾਡੀ ਇੱਥੇ ਡਨ ਨਹੀਂ ਹੋ ਰਹੀ, ਕਈ ਪੇਸ਼ੈਂਟਾਂ ਦੀ ਕਾਲ ਆਉਂਦੀ ਹੈ ਵੀ ਅਸੀਂ ਦੋ ਮਹੀਨਿਆਂ ਤੋਂ ਟਰਾਈ ਕਰ ਰਹੇ ਹਾਂ, ਤਿੰਨ ਤੋਂ ਟਰਾਈ ਕਰ ਰਹੇ ਹਾਂ, ਉਹਨਾਂ ਨੂੰ ਮੇਰਾ ਇਹੀ ਸੁਨੇਹਾ ਗਾ ਵੀ ਤੁਸੀਂ ਜਿਸ ਦਿਨ ਵੀ ਆਉਣਾ, ਸੇਮ ਡੇ ਸਵੇਰੇ ਅਰਲੀ ਚੱਲ ਪੋ ਤੇ ਛੇ ਤੋਂ ਲੈ ਕੇ ਸਾਢੇ ਅੱਠ ਤੱਕ ਇੱਥੇ ਪਹੁੰਚੋ, ਤੁਹਾਨੂੰ ਅਪਾਇੰਟਮੈਂਟ ਬਿਨਾਂ ਨੰਬਰ ਲੱਗੇ ਇੱਥੇ ਮਿਲ ਜੂ। ਮਿਲ ਗਈ ਹੈ ਜੀ ਇੱਥੇ? ਕਿਹਨੂੰ ਹੱਥ ਖੜੇ ਕਰੋ, ਇੱਥੇ ਆ ਕੇ ਅਪਾਇੰਟਮੈਂਟ ਮਿਲੀ ਹੈ ਪਲੀਜ਼ ਜੀ। Thank you ਜੀ। ਇੱਥੇ ਆ ਕੇ ਅਪਾਇੰਟਮੈਂਟ ਬੁੱਕ ਕਰਾ ਸਕਦੇ ਹੋ, ਪਹਿਲਾ ਨੰਬਰ ਵੀ ਲੈ ਸਕਦੇ ਹੋ ਤੁਸੀਂ। ਧੰਨਵਾਦ ਮਾਂ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਤੇ ਇੱਥੇ ਆਉਣ ਦਾ ਜਿਹੜਾ ਸਮਾਂ ਗਾ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਸ ਤਰ੍ਹਾਂ ਨੰਬਰ ਲੱਗਣਾ ਆ। ਤੇ ਜਦੋਂ ਵੀ ਆਉਣਾ ਆ ਤੁਸੀਂ ਬਰਨਾਲੇ ਬੱਸ ਸਟਾਪ, ਬੱਸ ਸਟਾਪ ਤੋਂ ਫੁਹਾਰਾ ਚੌਂਕ, ਫੁਹਾਰਾ ਚੌਂਕ ਤੋਂ ਪਾਣੀ ਵਾਲੀ ਟੈਂਕੀ ਸਾਈਡ ਟਰਨ ਕਰਨਾ, ਅੱਗੇ ਜਾ ਕੇ ਡੋਗਰ ਆਸ਼ੂ ਦੇ ਬੋਰਡ ਮਿਲ ਜਾਂਦੇ ਆ। ਸਾਡਾ ਕੰਟੈਕਟ ਨੰਬਰ ਆ ਜਿਹੜਾ ਅਠੱਤਰ ਇੱਕ ਚੁਤਾਲੀ ਪੰਤਾਲੀ ਅੱਠ ਸੌ ਤੇਈ, ਅਠਾਨਵੇਂ ਇੱਕ ਸਤਵੰਜਾ ਛੱਬੀ ਸੱਤ ਪਚਾਸੀ। Thank you ਜੀ।